ਵੀਰ ਜੀ, ਕੀ ਨਾਮ ਹੈ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਸਰ, ਅਜੇ ਕੁਮਾਰ ਨਾਮ ਹੈ ਮੇਰਾ, ਮੋਗੇ ਦਾ ਰਹਿਣ ਵਾਲਾ ਜੀ।
ਕੀ ਕੰਮ ਕਰਦੇ ਹੋ?
ਇਹ ਸਰ ਕੱਲ੍ਹ ਆਰੀਆ ਸਕੂਲ ਰੋਡ 'ਤੇ ਮੇਰੀ ਸ਼ੋਪ ਹੈਗੀ ਹੈ ਜੀ ਮਨਿਆਰੀ ਦੀ। ਉੱਥੇ ਹਰ ਰੋਜ਼ ਦੀ ਤਰ੍ਹਾਂ ਮੈਂ ਉੱਥੇ ਹੀ ਬੈਠਦਾ ਹੈਗਾ। ਕੱਲ੍ਹ ਮੈਂ ਆਪਦੀ ਮਦਰ ਨੂੰ ਬਿਠਾ ਕੇ ਅਤੇ ਘਰੇ ਰੋਟੀ ਖਾਣ ਆਇਆ ਸੀ। ਇੰਨੇ ਟਾਈਮ ਦੇ ਵਿੱਚ ਹੀ ਕੁਛ ਬੰਦੇ ਉੱਥੇ ਆਏ, ਜਿਹਦੇ ਵਿੱਚ ਇੱਕ ਲੇਡੀ ਸੀ ਅਤੇ ਦੋ ਜੈਂਟਸ ਸੀਗੇ ਜੀ। ਜਿਹੜਾ ਇੱਕ ਜੈਂਟਸ ਸੀ ਉਹ ਕੋਈ ਬਾਬਾ ਟਾਈਪ ਇਸ ਟਾਈਪ ਨਾਲ ਬਣ ਕੇ ਆਇਆ ਸੀ। ਉਹਨਾਂ ਨੇ ਮੇਰੀ ਮਦਰ ਨੂੰ ਹਿਪਨੋਟਾਈਜ਼ਮੈਂਟ ਇਸ ਟਾਈਪ ਨਾਲ ਕੁਛ ਕਰਤਾ ਕਿ ਜਿਹਦੇ ਵਿੱਚ ਇਹ ਕੁਛ ਵੀ ਸੁੱਧ ਬੁੱਧ ਇਹਨਾਂ ਦੀ ਭੁੱਲ ਗਈ ਅਤੇ ਇਹਨਾਂ ਨੂੰ ਕੁਛ ਵੀ ਨਹੀਂ ਪਤਾ ਲੱਗਿਆ ਕਿ ਅਸੀਂ ਕੀ ਕਰ ਰਹੀ ਹਾਂ ਮੈਂ। ਜਿਵੇਂ ਜਿਵੇਂ ਉਹ ਕਹੀ ਗਿਆ, ਇਹ ਉਵੇਂ ਉਵੇਂ ਕਰਦੇ ਰਹੇ। ਉਹਨਾਂ ਨੇ ਮੇਰੀ ਮਾਤਾ ਦੀਆਂ ਤਿੰਨ ਰਿੰਗਾਂ ਹੱਥ 'ਚ ਪਾਈਆਂ ਸੀ, ਉਹ ਲੁਹਾ ਕੇ ਅਤੇ ਉਹ ਆਪਦੇ ਨਾਲ ਲੈ ਗਏ ਹੋਏ ਆ ਅਤੇ ਸਾਡਾ ਇਸ 'ਚ 1 ਤੋਂ ਲੈ ਕੇ 1.5 ਲੱਖ ਦਾ ਨੁਕਸਾਨ ਹੋ ਗਿਆ ਜੀ।
ਪਹਿਲਾਂ ਕਿਵੇਂ ਆਏ, ਕੌਣ ਆਇਆ ਸੀ ਪਹਿਲਾਂ, ਕੀ ਮੰਗਿਆ ਸੀ ਆ ਕੇ ਉਹਨਾਂ ਨੇ?
ਸਭ ਤੋਂ ਪਹਿਲਾਂ ਜੀ ਜਿਹੜਾ ਉਹ ਬਾਬਾ ਬਣਿਆ ਸੀਗਾ ਜੀ, ਉਹਨੇ ਪਹਿਲਾਂ ਆ ਕੇ ਰਸਤਾ ਪੁੱਛਿਆ ਕਿ ਐਂ ਕਰਕੇ ਬੀਬੀ ਰਾਧਾ ਸਵਾਮੀ ਵਾਲਿਆਂ ਦਾ ਡੇਰਾ ਕਿੱਥੇ ਆ? ਇਹ ਕਹਿੰਦੀ ਉਹ ਤਾਂ ਬਾਹਰ ਬਾਹਰ ਆ। ਇੰਨੇ ਨੂੰ ਉਹ ਚਲਾ ਗਿਆ ਅਤੇ ਇੱਕ ਲੇਡੀਜ਼ ਅਤੇ ਇੱਕ ਮੁੰਡਾ ਟੋਪੀ ਵਾਲਾ ਉਹ ਅੰਦਰ ਆ ਗਿਆ ਜੀ। ਉਹ ਜਦੋਂ ਅੰਦਰ ਆ ਕੇ ਦੁਕਾਨ 'ਤੇ ਇੱਕ ਰੁਮਾਲ ਟਾਈਪ ਕੋਈ ਚੀਜ਼ ਮੰਗ ਰਹੇ, ਰੁਮਾਲ ਦੇ ਦਿਓ ਮੈਨੂੰ, ਠੀਕ ਹੈ ਜੀ। ਇੱਦਾਂ ਦੇ ਵਿੱਚ ਉਹਨਾਂ ਨੇ ਓਨੇ ਨੂੰ ਉਹ ਬਾਬਾ ਅੰਦਰ ਆ ਗਿਆ ਜੀ। ਜਦੋਂ ਬਾਬਾ ਅੰਦਰ ਆਇਆ ਤਾਂ ਉਹਨਾਂ ਦੀ ਆਪਸ 'ਚ ਮਿਲੀ ਭੁਗਤ ਦੇ ਕਾਰਨ ਉਹਨਾਂ ਨੇ ਇਹ ਗੱਲ ਉਹਨਾਂ ਨੂੰ ਕਹੀ ਕਿ ਹਾਂਜੀ ਬਾਬਾ ਬਹੁਤ ਕਰਨੀ ਵਾਲੇ ਬਾਬਾ ਜੀ ਆ ਗਏ, ਇਹਨਾਂ ਨੂੰ ਪੈਰੀਂ ਹੱਥ ਲਾਓ, ਇਹ ਉਹ ਇੱਦਾਂ ਦਾ ਕੁਛ ਕਰਨ ਲੱਗ ਗਏ। ਇੰਨੇ ਵਿੱਚ ਇਹਨਾਂ ਨੇ ਇਹ ਮੇਰੀ ਮਾਤਾ ਨੂੰ ਕਹਿੰਦੇ ਕਿ ਤੂੰ ਮੇਰੇ ਵੱਲ ਵੇਖ, ਕਿ ਐਂ ਅੱਖਾਂ 'ਚ ਅੱਖਾਂ ਕੋਈ ਪਾ ਪੂ ਕੇ ਇਹਨਾਂ ਨੇ ਹਿਪਨੋਟਾਈਜ਼ਮੈਂਟ ਕਰਤਾ ਕਿ ਉਸ ਤੋਂ ਬਾਅਦ ਇਹਨੂੰ ਪਤਾ ਨਹੀਂ ਲੱਗਿਆ ਮੈਂ ਕੀ ਕਰ ਰਹੀ ਹਾਂ। ਮਾਤਾ ਹਜੇ ਵੀ ਮੇਰੇ ਬੋਲਣ ਦੇ ਕੁਛ ਉਹ ਨਹੀਂ ਹੈਗੀ ਕਿ ਇਹਨੂੰ ਪਤਾ ਨਹੀਂ ਹਜੇ ਹੁਣ ਵੀ ਅਸੀਂ ਇਹਨੂੰ ਬਹੁਤ ਖਾਣ ਪੀਣ ਨੂੰ ਕਹਿ ਰਹੇ ਕਿ ਤੂੰ ਖਾ ਲਾ, ਇਹ ਖਾ ਲਾ, ਹਜੇ ਵੀ ਨਹੀਂ ਕੁਛ ਸੁੱਧ ਬੁੱਧ ਇਹਦੀ ਭੁੱਲੀ ਪਈ ਹੈ, ਇਹਨੂੰ ਕੁਛ ਨਹੀਂ ਪਤਾ। ਇਸ ਕਰਕੇ ਮੈਂ ਉਹਨਾਂ ਦਾ ਬੇਟਾ ਹਾਂ, ਮੈਂ ਇਸ ਕਰਕੇ ਇਹ ਦੱਸ ਰਿਹਾ। ਮੈਂ ਪੁਲਿਸ 'ਚ ਵੀ ਇਹ ਦਰਖਾਸਤ ਦੇ ਦਿੱਤੀ ਹੋਈ ਹੈ। ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਮੇਰੀ ਇਸ 'ਚ ਮਦਦ ਕੀਤੀ ਜਾਵੇ ਕਿ ਅਸੀਂ ਬਹੁਤ ਮਿਡਲ ਫੈਮਿਲੀ ਦੇ ਬੰਦੇ ਹਾਂ, ਕਿ ਸਾਡਾ ਜੋ ਮਿਹਨਤ ਕਰਕੇ ਕਮਾਇਆ ਪਿਆ ਉਹ ਇੱਕ ਮਿੰਟ 'ਚ ਲੈ ਗਏ ਹੋਏ ਆ। ਕਿ ਸਾਡੀ ਇਸ 'ਚ ਬੇਨਤੀ ਇਹ ਹੈਗੀ ਆ ਕਿ ਸਾਡੀ ਮਦਦ ਕੀਤੀ ਜਾਵੇ।
ਕੀ ਕੁਛ ਹੈ ਜਿਹੜਾ ਲੈ ਕੇ ਗਏ ਆ, ਕਿੰਨੇ ਕੁ ਦਾ ਸੋਨਾ ਸੀ ਜਿਹੜਾ?
ਇਹਦੇ ਵਿੱਚ ਜੀ ਇਹਨਾਂ ਦੀਆਂ ਤਿੰਨ ਰਿੰਗਾਂ ਪਾਈਆਂ ਹੋਈਆਂ ਸੀ ਹੱਥ ਦੇ ਵਿੱਚ। ਉਹ ਤਿੰਨ ਰਿੰਗਾਂ ਤਕਰੀਬਨ ਤੁਸੀਂ ਲਾ ਲਓ 1 ਤੋਂ 1.5 ਲੱਖ ਦੇ ਵਿੱਚ ਹੋਣਗੀਆਂ ਜੀ।
ਕੁਛ ਸੰਘਾਇਆ ਸੀ ਉਹਨਾਂ ਨੇ?
ਉਹਨਾਂ ਨੇ ਜਦੋਂ ਲਾਸਟ 'ਤੇ ਉਹ ਜਾਣ ਲੱਗੇ ਆ ਜੀ, ਇੱਕ ਹਰੇ ਰੰਗ ਦੀਆਂ ਪੱਤੀਆਂ ਜਿਹੜੀਆਂ ਕਿ ਇੱਕ ਰੁਮਾਲ ਦੇ ਵਿੱਚ ਬੰਨ੍ਹ ਕੇ ਉਹ ਦੇ ਕੇ, ਜਦੋਂ ਇਹਨਾਂ ਨੇ ਖੋਲ੍ਹਿਆ ਉਹਦੇ ਵਿੱਚ ਕੋਈ ਸੁੱਖਾ ਟਾਈਪ ਇਸ ਟਾਈਪ ਦੀ ਚੀਜ਼ ਸੀਗੀ, ਜਿਹੜਾ ਕਿ ਕੱਲ੍ਹ ਪੁਲਿਸ ਵਾਲਿਆਂ ਨੇ ਵੀ ਦੇਖਿਆ ਸੀ ਉੱਥੇ।
ਕੈਮਰੇ ਵੀ ਲੱਗੇ ਦੁਕਾਨ ਤੇ?
ਹਾਂਜੀ, CCTV ਕੈਮਰੇ ਲੱਗੇ ਹੋਏ ਆ ਜੀ, ਇੱਕ ਇੱਕ ਦੀ ਫੋਟੋ ਵੀ ਆਈ ਹੋਈ ਹੈ ਜੀ, ਫੋਟੋਆਂ ਪੂਰੀਆਂ ਕਲੀਅਰ ਆ ਜੀ।
ਕੀ ਮੰਗ ਕਰੋਗੇ?
ਮੰਗ ਬਸ ਇਹੀ ਹੈ ਜੀ, ਜੋ ਸਾਡਾ ਲੈ ਕੇ ਗਏ ਆ ਸਾਨੂੰ ਸਮਾਨ, ਉਹ ਸਾਨੂੰ ਵਾਪਸ ਕਰਵਾ ਦਿੱਤਾ ਜਾਵੇ, ਕਿ ਪੁਲਿਸ ਪ੍ਰਸ਼ਾਸਨ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ।
ਕੱਲ੍ਹ ਮਿਤੀ 20/4/2025 ਨੂੰ ਨੀਲਮ ਉਰਫ ਲੀਲਾ ਪਤਨੀ ਵਿਜੇ ਕੁਮਾਰ ਵਾਸੀ ਆਰੀਆ ਰੋਡ ਮੋਗਾ, ਜਿਹਦੀ ਗਲੀ ਨੰਬਰ 4 ਨਿਊ ਟਾਊਨ ਮੋਗਾ ਮਨਿਆਰੀ ਦੁਕਾਨ ਸੀਗੀ। ਉੱਥੇ ਵਕਤ ਕਰੀਬ 2 ਵਜੇ ਦੋ ਅਣਪਛਾਤੇ ਵਿਅਕਤੀ ਨਾਲ ਉਹਨਾਂ ਇੱਕ ਔਰਤ ਸੀਗੀ, ਉਹਦੀ ਦੁਕਾਨ 'ਚ ਆਏ। ਔਰਤ ਨੇ ਕੋਈ ਰੁਮਾਲ ਦੇ ਵਿੱਚ ਕੋਈ ਨਸ਼ੀਲੀ ਵਸਤੂ ਸੰਘਾ ਕੇ ਔਰਤ ਨੂੰ ਨੀਲਮ ਨੂੰ ਉਹਦੀ ਤਿੰਨ ਸੋਨੇ ਦੀਆਂ ਮੁੰਦਰੀਆਂ ਲਾਹ ਕੇ ਲੈ ਗਏ ਆ, ਜਿਹਦੀ ਸੀਸੀਟੀਵੀ ਕੈਮਰੇ ਫੋਟੋ ਸਾਡੇ ਕੋਲ ਮਿਲ ਗਈ ਆ। ਅਸੀਂ ਇਹਦੀ ਦਰਖਾਸਤ ਸਾਡੇ ਕੋਲ ਥਾਣੇ ਆ ਗਈ ਹੈ, ਇਹਦੀ ਜਾਂਚ ਕਰ ਰਹੇ ਹਾਂ, ਸੀਸੀਟੀਵੀ ਕੈਮਰੇ ਦੀ ਫੋਟੋ ਖੰਗਾਲ ਰਹੇ ਹਾਂ, ਦੋਸ਼ੀ ਨੂੰ ਜਲਦੀ ਜਲਦੀ ਗ੍ਰਿਫਤਾਰ ਕਰਾਂਗੇ।
ਸਵਾਮੀ ਵਾਲਿਆਂ ਦਾ ਡੇਰਾ ਕਿੱਥੇ ਆ? ਇਹ ਕਹਿੰਦੀ ਉਹ ਤਾਂ ਬਾਹਰ ਬਾਹਰ ਆ। ਇੰਨੇ ਨੂੰ ਉਹ ਚਲਾ ਗਿਆ ਤੇ ਇੱਕ ਲੇਡੀਜ਼ ਤੇ ਦੋ, ਇੱਕ ਮੁੰਡਾ ਟੋਪੀ ਵਾਲਾ ਉਹ ਅੰਦਰ ਆ ਗਿਆ ਜੀ। ਉਹ ਜਦੋਂ ਅੰਦਰ ਆ ਕੇ ਦੁਕਾਨ 'ਤੇ ਇੱਕ ਰੁਮਾਲ ਟਾਈਪ ਕੋਈ ਚੀਜ਼ ਮੰਗ ਰਹੇ, ਰੁਮਾਲ ਦੇ ਦਿਓ ਮੈਨੂੰ, ਠੀਕ ਹੈ ਜੀ। ਇੱਦਾਂ ਦੇ ਵਿੱਚ ਉਹਨਾਂ ਨੇ ਉਹਨੇ ਨੂੰ ਉਹ ਬਾਬਾ ਅੰਦਰ ਆ ਗਿਆ ਜੀ। ਜਦੋਂ ਬਾਬਾ ਅੰਦਰ ਆਇਆ ਤੇ ਉਹਨਾਂ ਦੀ ਆਪਸ 'ਚ ਮਿਲੀ ਭੁਗਤ ਦੇ ਕਾਰਨ ਉਹਨਾਂ ਨੇ ਇਹ ਗੱਲ ਉਹਨਾਂ ਨੂੰ ਕਹੀ ਕਿ ਹਾਂਜੀ ਬਾਬਾ ਬਹੁਤ ਕਰਨੀ ਵਾਲੇ ਬਾਬਾ ਜੀ ਆ ਗਏ, ਇਹਨਾਂ ਨੂੰ ਪੈਰੀ ਹੱਥ ਲਾਓ, ਇਹ ਉਹ ਇੱਦਾਂ ਦਾ ਕੁਛ ਕਰਨ ਲੱਗ ਗਏ। ਇੰਨੇ ਵਿੱਚ ਇਹਨਾਂ ਨੇ ਇਹ ਮੇਰੀ ਮਾਤਾ ਨੂੰ ਕਹਿੰਦੇ ਕਿ ਤੂੰ ਮੇਰੇ ਵੱਲ ਵੇਖ, ਕਿ ਐਂ ਅੱਖਾਂ 'ਚ ਅੱਖਾਂ ਕੋਈ ਪਾ ਪੂ ਕੇ ਇਹਨਾਂ ਨੇ ਹਿਪਨੋਟਾਈਜ਼ਮੈਂਟ ਕਰਤਾ ਕਿ ਉਸ ਤੋਂ ਬਾਅਦ ਇਹਨੂੰ ਪਤਾ ਨਹੀਂ ਲੱਗਿਆ ਮੈਂ ਕੀ ਕਰ ਰਹੀ ਹਾਂ। ਮਾਤਾ ਹਜੇ ਵੀ ਮੇਰੇ ਬੋਲਣ ਦੇ ਕੁਛ ਉਹ ਨਹੀਂ ਹੈਗੀ ਕਿ ਇਹਨੂੰ ਪਤਾ ਨਹੀਂ ਹਜੇ ਹੁਣ ਵੀ ਅਸੀਂ ਇਹਨੂੰ ਬਹੁਤ ਖਾਣ ਪੀਣ ਨੂੰ ਕਹਿ ਰਹੇ ਕਿ ਤੂੰ ਖਾ ਲਾ, ਇਹ ਖਾ ਲਾ, ਹਜੇ ਵੀ ਨਹੀਂ ਕੁਛ, ਸੁੱਧ ਬੁੱਧ ਇਹਦੀ ਭੁੱਲੀ ਪਈ ਹੈ, ਇਹਨੂੰ ਕੁਛ ਨਹੀਂ ਪਤਾ। ਇਸ ਕਰਕੇ ਮੈਂ ਉਹਨਾਂ ਦਾ ਬੇਟਾ ਹਾਂ, ਮੈਂ ਇਸ ਕਰਕੇ ਇਹ ਦੱਸ ਰਿਹਾ। ਮੈਂ ਪੁਲਿਸ 'ਚ ਵੀ ਇਹ ਦਰਖਾਸਤ ਦੇ ਦਿੱਤੀ ਹੋਈ ਹੈ। ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਮੇਰੀ ਇਸ 'ਚ ਮਦਦ ਕੀਤੀ ਜਾਵੇ ਕਿ ਅਸੀਂ ਬਹੁਤ ਮਿਡਲ ਫੈਮਿਲੀ ਦੇ ਬੰਦੇ ਹਾਂ, ਕਿ ਸਾਡਾ ਜੋ ਮਿਹਨਤ ਕਰਕੇ ਕਮਾਇਆ ਪਿਆ ਉਹ ਇੱਕ ਮਿੰਟ 'ਚ ਲੈ ਗਏ ਹੋਏ ਆ। ਕਿ ਸਾਡੀ ਇਸ 'ਚ ਬੇਨਤੀ ਇਹ ਹੈਗੀ ਆ ਕਿ ਸਾਡੀ ਮਦਦ ਕੀਤੀ ਜਾਵੇ।
ਕੀ ਕੁਛ ਹੈ ਜਿਹੜਾ ਲੈ ਕੇ ਗਏ ਆ? ਕਿੰਨੇ ਕੁ ਦਾ ਸੋਨਾ ਸੀ ਜਿਹੜਾ?
ਇਹਦੇ ਵਿੱਚ ਜੀ ਇਹਨਾਂ ਦੀਆਂ ਤਿੰਨ ਰਿੰਗਾਂ ਪਾਈਆਂ ਹੋਈਆਂ ਸੀ ਹੱਥ ਦੇ ਵਿੱਚ। ਉਹ ਤਿੰਨ ਰਿੰਗਾਂ ਤਕਰੀਬਨ ਤੁਸੀਂ ਲਾ ਲਓ 1 ਤੋਂ 1.5 ਲੱਖ ਦੇ ਵਿੱਚ ਹੋਣਗੀਆਂ ਜੀ।
ਕੁਛ ਸੰਘਾਇਆ ਸੀ ਉਹਨਾਂ ਨੇ?
ਉਹਨਾਂ ਨੇ ਜਦੋਂ ਲਾਸਟ 'ਤੇ ਉਹ ਜਾਣ ਲੱਗੇ ਆ ਜੀ, ਇੱਕ ਹਰੇ ਰੰਗ ਦੀਆਂ ਪੱਤੀਆਂ ਜਿਹੜੀਆਂ ਕਿ ਇੱਕ ਰੁਮਾਲ ਦੇ ਵਿੱਚ ਬੰਨ੍ਹ ਕੇ ਉਹ ਦੇ ਕੇ, ਜਦੋਂ ਇਹਨਾਂ ਨੇ ਖੋਲ੍ਹਿਆ ਉਹਦੇ ਵਿੱਚ ਕੋਈ ਸੁੱਖਾ ਟਾਈਪ ਇਸ ਟਾਈਪ ਦੀ ਚੀਜ਼ ਸੀਗੀ, ਜਿਹੜਾ ਕਿ ਕੱਲ੍ਹ ਪੁਲਿਸ ਵਾਲਿਆਂ ਨੇ ਵੀ ਦੇਖਿਆ ਸੀ ਉੱਥੇ।
ਕੈਮਰੇ ਵੀ ਲੱਗੇ ਦੁਕਾਨ ਤੇ?
ਹਾਂਜੀ, CCTV ਕੈਮਰੇ ਲੱਗੇ ਹੋਏ ਆ ਜੀ, ਇੱਕ ਇੱਕ ਦੀ ਫੋਟੋ ਵੀ ਆਈ ਹੋਈ ਹੈ ਜੀ, ਫੋਟੋਆਂ ਪੂਰੀਆਂ ਕਲੀਅਰ ਆ ਜੀ।
ਕੀ ਮੰਗ ਕਰੋਗੇ?
ਮੰਗ ਬਸ ਇਹੀ ਹੈ ਜੀ, ਜੋ ਸਾਡਾ ਲੈ ਕੇ ਗਏ ਆ ਸਾਨੂੰ ਸਮਾਨ, ਉਹ ਸਾਨੂੰ ਵਾਪਸ ਕਰਵਾ ਦਿੱਤਾ ਜਾਵੇ, ਕਿ ਪੁਲਿਸ ਪ੍ਰਸ਼ਾਸਨ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ।